ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਵਹਿੜ ਆ ਬਾਈ ਤੇ ਦੋ ਬਾਈ ਕੋਲੇ ਹੀਫਰ ਵੱਛੀਆਂ ਨੇ ਟੌਪ ਕਲਾਸ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਵੀਰੇ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਗੁਰਮੀਤ ਸਿੰਘ, ਪਿੰਡ ਵੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਵੀਰੇ।
ਤਹਿਸੀਲ ਬਾਈ?
ਤਪਾ ਪੈਂਦੀ ਹੈ ਬਾਈ ਜੀ।
ਨੇੜੇ ਪਿੰਡ ਬਾਈ ਆਪਾਂ?
ਬਾਈ ਟੱਲੇਵਾਲ ਦਾ ਪੁਲ ਪੈ ਜਾਂਦਾ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
9153119000 ਵੀਰੇ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਵੀ ਹੈ?
ਵੀਰੇ ਦੂਜਾ ਸੂਆ ਸੂਈ ਦੀ ਆ ਹੁਣ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰੇ ਤਕਰੀਬਨ 3 3.5 ਮਹੀਨੇ ਹੋ ਗਏ ਸੂਈ ਨੂੰ।
ਠੀਕ ਆ ਬਾਈ, ਕਿੰਨਾ ਦੁੱਧ ਆ ਹੁਣ ਤਿਆਰ?
ਇਸ ਟਾਈਮ ਵੀਰੇ ਇਹਦੇ ਥੱਲੇ 8 ਕਿਲੋ ਦੁੱਧ ਆ।
ਠੀਕ ਆ, ਭਾਵੇਂ ਦੋ ਡੰਗ ਚੋ ਕੇ ਲੈ ਜੇ ਹਨਾ।
ਮੈਂ ਕਿਹਾ ਤਸੱਲੀ ਕਰਕੇ ਵੀਰੇ ਨੈਟ ਲੈ ਕੇ ਜਾਵੇ।
ਠੀਕ ਆ ਬਾਈ।
ਸੀਲ ਸਲੱਗ ਕੋਈ ਅੰਤ ਨਹੀਂ ਵੀਰੇ।
ਅਡਰ ਕਮਾਲ ਦਾ, ਪਛਾਂ ਤੋਂ ਚੈੱਕ ਕਰ ਲਓ, ਜਿਵੇਂ ਮਰਜ਼ੀ ਬਹਿ ਜਾ, ਕੋਈ ਠੰਡੀ ਸੀਲ ਫੁੱਲ ਆ ਹਨਾ ਬਾਈ।
ਕੋਈ ਨਿਆਣਾ ਨਹੀਂ ਪਾਉਂਦੇ ਵੀਰੇ, ਹਾਂਜੀ, ਕੋਈ ਨਿਆਣਾ ਨਹੀਂ ਪਾਉਂਦੇ ਵੀਰੇ, ਅਸੀਂ ਚੁਆਈ ਕਰਦੇ ਹਾਂ।
ਚਵਾਈ ਚੁਈ ਕਿਵੇਂ ਆ?
ਮੈਂ ਕਿਹਾ ਵੀਰੇ ਇੱਕ ਨੰਬਰ ਹੋਊਗੀ।
ਠੀਕ ਆ, ਥਣ ਨੇੜੇ ਤੋਂ ਚੈੱਕ ਕਰ ਲਓ, ਗੁਲਾਬੀ ਥਣ, ਕੱਲਾ ਕੱਲਾ ਥਣ ਬਾਈ, ਬਰੀਡ ਚੰਗੀ ਆ। ਖੋਲ ਦੇ ਬਾਈ, ਤੋਰ ਦੇ। ਫੁੱਲ ਕੱਦ ਆ, ਫੁੱਲ ਪਲੀ ਵੀ ਆ, ਪ੍ਰਿੰਟ ਬੜਾ ਚੰਗਾ, ਥਣ ਬੜਾ ਚੰਗਾ। ਦੁੱਧ ਵੀ ਬਾਈ ਨੇ ਦੱਸਿਆ ਆਪਦਾ ਖਰਚਾ ਚੱਕੂਗੀ। ਵੱਛੀ ਪਾਲਣ ਨਾਲੋਂ ਠੀਕ ਆ ਕਿ ਨਹੀਂ ਬਾਈ?
ਹਾਂ ਵੀਰੇ ਬਿਲਕੁਲ।
ਨਾਲੇ ਗੱਭਣ ਗੁੱਭਣ ਰਹਿ ਗਈ ਗਾਹਾਂ ਹਨਾ ਬਾਈ, 4 ਰੁਪਏ ਲਾ।
ਮੈਂ ਕਿਹਾ ਚੰਗੇ ਰੁਪਈਏ ਵੀਰੇ, ਲੱਖ ਨੂੰ ਮੂੰਹ ਮਾਰੂਗੀ ਬੁੱਢੇ।
ਬਾਕੀ ਤੋਰਾ ਚੈੱਕ ਕਰ ਲਓ, ਪਲੀ ਵੀ ਫੁੱਲ ਆ ਬਾਈ, ਪੂਰੀ ਜਾਨ ਵਾਲੀ ਵਹਿੜ ਆ, ਕੋਈ ਲਿੱਸੀ ਨਹੀਂ ਲਾਮੀ ਨਹੀਂ ਬਾਈ। ਕੀ ਮੁੱਲ ਆ ਵੀਰੇ ਜਾਇਜ਼?
25,000 ਰੁਪਏ ਵੀਰੇ।
ਮਾਣ ਤਾਨ ਹੋ ਜੂ?
ਹੋ ਜੂ ਵੀਰੇ।
ਠੀਕ ਆ ਬਾਈ, 25,000 ਰੁਪਿਆ ਮੁੱਲ ਆ, ਮਾਣ ਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਮੁੱਲ ਵੀ ਜਾਇਜ਼ ਰੱਖਿਆ, ਵਹਿੜ ਵੀ ਚੰਗੀ ਆ, ਪੂਰੀ ਵਜਨ ਵਾਲੀ ਆ, ਪੁੜਾ ਪੁੜਾ ਦੇਖੋ
ਧਾਰਾਂ ਕਹੇ ਵੀਰੇ, ਧਾਰਾਂ ਮਾਰ ਕੇ ਦਿਖਾਣਾ। ਹਿਲਦੀ ਚਲਦੀ ਕੁਛ ਨਹੀਂ ਵੀਰੇ।
ਚੱਕਰ ਹੀ ਨਹੀਂ ਬਾਈ, ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਹੈ ਹੀ ਨਹੀਂ। ਲੈ ਬੜੀ ਚੰਗੀ ਚਵਾਈ ਆ ਹਨਾ ਬਾਈ।
ਮੋਟੀ ਵੀਰੇ ਚਾਰ ਥਾਂ ਚ।
ਇੱਕ ਨੰਬਰ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਅੱਗੇ ਵੱਛੀ ਹੈਗੀ, ਕਿੰਨੀ ਉਮਰ ਹੈ ਇਹਦੀ?
ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਵੀਰੇ। ਇਹਦੀ 7 ਮਹੀਨੇ ਵੀਰੇ।
ਕਿਹੜੇ ਟੀਕੇ ਦੀ ਆ ਪਤਾ ਕੁਛ?
ਹਾਂ ਵੀਰੇ, ਇਹ ਟੋਰਨਾਡੋ ਦੀ ਆ ਵੀਰੇ।
ਓਕੇ ਬਾਈ, ਮਾਂ ਦਾ ਰਿਕਾਰਡ ਵੀਰੇ?
ਮਾਂ ਦਾ ਵੀਰੇ 20 ਤੋਂ ਬਾਹਰ ਹੀ ਆ ਵੀਰੇ।
ਓਕੇ ਬਾਈ, ਝੋਲੀ ਕਿਵੇਂ ਆ ਬਾਈ?
ਬਾਈ ਇੱਕ ਨੰਬਰ।
ਥਣ ਲੈ ਬਾਈ, ਚਾਰ ਥਣ, ਕੱਲਾ ਕੱਲਾ ਥਣ, ਬੜੀ ਸਫਾਈ ਆ ਹਨਾ ਵੱਛੀ।
ਹਾਂਜੀ ਵੀਰੇ।
ਖੋਲੀ ਬਾਈ ਤੋਰੀ। ਪ੍ਰਿੰਟ ਚੰਗਾ, ਕੱਦ ਚੰਗਾ, ਫੇਸ ਦੀ ਬਿਊਟੀ ਨੇੜੇ ਤੋਂ ਚੈੱਕ ਕਰਵਾਉਂਦੇ ਆ, ਫੇਸ ਦੀ ਬਿਊਟੀ ਬੜੀ ਚੰਗੀ ਆ। ਕਿਆ ਬਾਤ ਆ, ਬਰੀਕ ਜੇ ਵਾਲੀ ਆ ਨਾ ਬੱਚਾ।
ਹਾਂਜੀ ਵੀਰੇ।
ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ। ਕੀ ਮੁੱਲ ਆ ਵੀਰੇ ਜਾਇਜ਼?
ਵੀਰੇ 12,500 ਰੁਪਇਆ ਮੰਗਦਾ ਹੂੰ, ਜੋੜਾ ਆਪਾਂ 25 ਚ ਦੇ ਦਾਂਗੇ।
ਠੀਕ ਆ ਬਾਈ, ਕੱਲੀ ਦਾ ਠੀਕ ਆ ਬਾਈ।
25 ਚੋਂ ਮਾਣ ਤਾਨ ਵੀ ਕਰ ਦਾਂਗੇ। ਜੇ ਕੱਲੀ ਲੈਣੀ ਆ ਵੀਰੇ 12,500 ਦੀ ਦੇ ਦਾਂਗੇ।
ਜੋੜੇ ਦਾ ਮੁੱਲ ਸਿੰਗਲ ਲਓਗੇ 12,500 ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ, ਮਾਣ ਤਾਨ ਹੋ ਜਾਊਗਾ।
ਜੋੜੇ ਚੋਂ ਮਾਣ ਤਾਨ ਕਰ ਦਾਂਗੇ।
ਇਹਦੀ ਕਿੰਨੀ ਕੁ ਉਮਰ ਆ ਬਾਈ?
ਇਹ ਵੀਰੇ ਉਹ ਹੈ ਬਹਿਰ ਤੋਂ, ਬਹਿਰ ਦੀ ਹੈਗੀ।
ਓਕੇ।
ਤੇ ਆਹ ਥਣ ਦੇਖ ਲੈ ਵੀਰੇ।
ਕਿਆ ਬਾਤ, ਝੋਲੀ ਬੜੀ ਚੰਗੀ।
ਇਹਦੀ ਮਾਂ ਦਾ ਰਿਕਾਰਡ ਵੀਰੇ 25 ਤੋਂ ਪਲੱਸ ਹੀ ਆ।
ਓਕੇ ਬਾਈ, ਖੋਲੀ ਮਾੜੀ ਤੋਰੀ।
ਉਮਰ ਵੀਰੇ ਇਹਦੀ 6 ਮਹੀਨੇ ਆ।
ਠੀਕ ਆ ਬਾਈ, 6 ਮਹੀਨਿਆਂ ਦੀ ਉਮਰ ਆ, ਬੱਚਾ ਬਹੁਤ ਚੰਗਾ, ਸਾਫ ਸੁਥਰੀ ਵੱਛੀ ਆ। ਫੇਸ ਦੇਖੋ, ਫੇਸ ਦੀ ਬਿਊਟੀ ਵੀ ਚੰਗੀ ਆ, ਤੋਰਾ ਵੀ ਚੈੱਕ ਕਰ ਲਓ, ਇੱਕ ਨੰਬਰ ਤੋਰਾ ਹੈਗਾ। ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਹੀ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ, ਖਿੱਚ ਕੇ ਮੁੱਲ ਰੱਖਿਆ। 25,000 ਰੁਪਇਆ ਜੋੜੇ ਦਾ, ਮਾਣ ਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ।
ਉਹ ਬੱਚੀ ਪਲੀ ਪਲੀ ਵੀ ਆ, ਜਾਣ ਵਾਲੀ ਬੱਚੀ ਹੈ ਕਿ ਨਹੀਂ?
ਪੂਰੀ ਵੀਰੇ।
ਨਗ ਸੀ ਭਰਾ ਕੋਲੇ ਬਾਈ ਤਿੰਨ, ਤਿੰਨੋਂ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।